ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਜਿਵੇਂ ਕਿ ਆਪਾਂ ਦੇਖਿਆ ਕਿ ਇਸ ਵਾਰੀ ਬੀਐਲਬੀ ਦਾ ਅਟੈਕ ਬਹੁਤ ਜ਼ਿਆਦਾ ਆ ਚੁੱਕਿਆ ਤੇ ਬੀਐਲਬੀ ਜਿਹੜੀ ਉਹ ਕੰਟਰੋਲ ਵੀ ਬਹੁਤ ਮੁਸ਼ਕਿਲ ਨਾਲ ਹੋ ਰਹੀ ਹੈ। ਵੈਸੇ ਆਪਣੇ ਜ਼ਿਆਦਾਤਰ ਕਿਸਾਨ ਭਰਾ ਤੇ ਦੁਕਾਨਦਾਰ ਵੀ ਸਟੈਪੋਸਾਈਕਲਿਨ ਹੀ ਰੈਕਮੈਂਡ ਕਰਦੇ ਨੇ ਕਿ ਆਪਾਂ ਸਟੈਪੋਸਾਈਕਲਿਨ ਦਾ ਇਸਤੇਮਾਲ ਹਰ ਸਪਰੇਅ 'ਚ ਕਰੀਏ, ਪਰ ਕਿਤੇ ਨਾ ਕਿਤੇ ਇਸ ਵਾਰੀ ਸਟੈਪੋਸਾਈਕਲਿਨ ਹੈ ਜਿਹੜੀ ਉਹ ਇੰਨੀ ਅਸਰਦਾਰ ਹੋ ਨਹੀਂ ਰਹੀ। ਤਾਂ ਉਹਦੀ ਜਗ੍ਹਾ ਆਪਾਂ ਤੁਹਾਡੇ ਲਈ ਇੱਕ ਸਪੈਸ਼ਲ ਪ੍ਰੋਡਕਟ ਲੈ ਕੇ ਆਏ ਜਿਹੜਾ ਬੀਐਲਬੀ ਲਈ ਹੀ ਸਪੈਸ਼ਲ ਹੈ, ਐਂਟੀ ਬੈਕਟੀਰੀਅਲ ਪ੍ਰੋਡਕਟ ਹੈ। ਰਿਜ਼ਲਟ ਇਹਦੇ ਬਹੁਤ ਜ਼ਿਆਦਾ ਸ਼ਾਨਦਾਰ ਨੇ। ਹੁਣ ਮਾਰਕੀਟ ਦੇ ਵਿੱਚ ਹੋਰ ਲੋਕਲ ਕੰਪਨੀਆਂ ਵੀ ਇਹਨੂੰ ਕਾਫੀ ਜ਼ਿਆਦਾ ਮਤਲਬ ਦੇਣ ਲੱਗ ਗਈਆਂ, ਹਰ ਕੋਈ ਬਣਾਉਣ ਲੱਗ ਗਿਆ ਇਹਨੂੰ। ਪਰ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਓਰੀਜਨਲ ਪਾਉਣੇ ਅਤੇ ਡੁਪਲੀਕੇਟ ਮਤਲਬ ਜਾਂ ਲੋਕਲ ਕੰਪਨੀ ਦਾ ਪਾਉਣੇ 'ਚ ਕੀ ਫਰਕ ਹੈ ਅਤੇ ਕਿਹੜਾ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ। ਕਿਤੇ ਆਪਾਂ ਨੂੰ ਸੌ ਦੋ ਸੌ ਬਚਾ ਕੇ ਲੋਕਲ ਕਰਨੀ ਚਾਹੀਦੀ ਹੈ ਜਾਂ ਕਿਤੇ ਸੌ ਦੋ ਸੌ ਜ਼ਿਆਦਾ ਇਨਵੈਸਟ ਕਰਕੇ ਆਪਾਂ ਨੂੰ ਓਰੀਜਨਲ ਕੰਪਨੀ ਦੀ ਹੀ ਦਵਾਈ ਵਰਤਣੇ ਦਾ ਫਾਇਦਾ। ਇਹ ਸਾਰੀਆਂ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਕਰਾਂਗੇ, ਤਾਂ ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਜੇ ਤੁਹਾਡਾ ਵੀ ਕੋਈ ਸਵਾਲ ਆ, ਜੇ ਤੁਹਾਡੇ ਖੇਤ 'ਚ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਅਤੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿਹੜਾ ਪ੍ਰੋਡਕਟ ਹੈ, ਕਿੰਨਾ ਰੇਟ ਹੈ, ਕਿੰਨੀ ਡੋਜ਼ ਹੈ ਅਤੇ ਕਦੋਂ ਆਪਾਂ ਨੂੰ ਇਹਦੀ ਸਪਰੇਅ ਕਰਨੀ ਚਾਹੀਦੀ ਹੈ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਤਾਂ ਜਿਹੜੇ ਪ੍ਰੋਡਕਟ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹਦਾ ਨਾਮ ਹੈਗਾ ਜੀ ਕਾਸੂਬੀ ਅਤੇ ਇਹ ਧਨੂਕਾ ਕੰਪਨੀ ਵੱਲੋਂ ਬਣਾਇਆ ਜਾਂਦਾ। ਜਿਹੜਾ ਆਪਾਂ ਨੂੰ ਇਹਦੇ ਵਿੱਚ ਟੈਕਨੀਕਲ ਦੇਖਣ ਨੂੰ ਮਿਲਦਾ ਹੈਗਾ ਉਹ ਹੈਗਾ ਕਸੂਬਾ ਮਾਈਸਿਨ ਤਿੰਨ ਪਰਸੈਂਟ ਅਤੇ ਇੱਕ ਐਂਟੀ ਬੈਕਟੀਰੀਅਲ ਪ੍ਰੋਡਕਟ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਜਿਹੜਾ ਬੀ ਐਲ ਬੀ ਹੈ ਉਹ ਇੱਕ ਤਰ੍ਹਾਂ ਦੀ ਫੰਗਸ ਹੈ ਜਾਂ ਬੈਕਟੀਰੀਆ ਆਪਾਂ ਉਹਨੂੰ ਕਹਿ ਦਿੰਦੇ ਹਾਂ। ਇਹ ਕੀ ਕਰਦਾ, ਉੱਪਰੋਂ ਆਪਣੇ ਪੱਤਿਆਂ ਨੂੰ ਲਾਲ ਕਰ ਦਿੰਦਾ, ਉੱਪਰੋਂ ਪੱਤੇ ਲਾਲ ਹੋ ਕੇ ਥੱਲੇ ਤੱਕ ਸੁੱਕਦੇ ਜਾਂਦੇ ਨੇ, ਜਿਹਦੇ ਕਰਕੇ ਆਪਣਾ ਸਾਰਾ ਪੇਡਾ ਹੌਲੀ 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 ਸੁੱਕ ਜਾਂਦਾ। ਇਹਨੂੰ ਰੋਕਣ ਲਈ ਆਪਾਂ ਵੈਸੇ ਤਾਂ ਫੰਗੀਸਾਈਡ ਦੀ ਸਪਰੇਅ ਕਰ ਹੀ ਰਹੇ ਹਾਂ, ਪਰ ਇਹ ਫੰਗੀਸਾਈਡ ਨਾਲ ਕਿਤੇ ਨਾ ਕਿਤੇ ਕੰਟਰੋਲ ਨਹੀਂ ਹੁੰਦਾ, ਕਿਉਂਕਿ ਇੱਕ ਤਰ੍ਹਾਂ ਦਾ ਬੈਕਟੀਰੀਆ, ਤਾਂ ਆਪਾਂ ਨੂੰ ਐਂਟੀ ਬੈਕਟੀਰੀਅਲ ਸਪਰੇਅ ਕਰਨੇ ਦੀ ਹੀ ਇਹਦੇ 'ਤੇ ਲੋੜ ਪੈਂਦੀ ਹੈ। ਜਿਹੜਾ ਆਪਾਂ ਟੈਕਨੀਕਲ ਇਹਦੇ ਲਈ ਸਭ ਤੋਂ ਜ਼ਿਆਦਾ ਯੂਨੀਵਰਸਿਟੀ ਵੱਲੋਂ ਵੀ ਰੈਕਮੈਂਡਡ ਹੈ ਅਤੇ ਸਭ ਤੋਂ ਸਪੈਸ਼ਲ ਟੈਕਨੀਕਲ ਹੈ ਉਹ ਹੈਗਾ ਜੀ ਕਸੂਬਾ ਮਾਈਸਿਨ ਤਿੰਨ ਪਰਸੈਂਟ ਅਤੇ ਇਹਨੂੰ ਬਣਾਉਣ ਵਾਲੀ ਜਿਹੜੀ ਕੰਪਨੀ ਹੈ ਉਹ ਹੈਗੀ ਹੈ ਧਨੁਕਾ, ਓਰੀਜਨਲ ਧਨੁਕਾ ਕੰਪਨੀ ਦਾ ਹੀ ਆਉਂਦਾ। ਹੁਣ ਲੋਕਲ ਬ੍ਰਾਂਡ ਇਹਨੂੰ ਕਾਫੀ ਜ਼ਿਆਦਾ ਦੇ ਰਹੇ ਨੇ, ਪਰ ਜਿਹੜੇ ਰਿਜ਼ਲਟ ਨੇ ਉਹ ਕਾਸੂ ਵੀ ਜਿਹੜੀ ਓਰੀਜਨਲ ਆ ਧਨੁਕਾ ਕੰਪਨੀ ਦੀ, ਇਹਦੇ ਹੀ ਸਭ ਤੋਂ ਜ਼ਿਆਦਾ ਬੈਟਰ ਨੇ। ਅਤੇ ਗੱਲ ਕਰੀਏ ਇਹਦੀ ਡੋਜ਼ ਦੀ ਕਿੰਨੀ ਆ, ਇਹ ਇੱਕ ਕਿੱਲੇ ਮਤਲਬ ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ ਜਾਂਦਾ, ਮਤਲਬ ਤਿੰਨ ਸੌ ਤੀਹ ਐਮ ਐਲ ਇਹਦੀ ਏਕੜ ਦੀ ਡੋਜ਼ ਹੈ। ਅਤੇ ਜਿਹੜੇ ਹੁਣ ਗੱਲ ਕਰਦੇ ਆਪਾਂ ਇਹਦੇ ਰੇਟ ਦੀ, ਇਹਦਾ ਇਹਦਾ ਜਿਹੜਾ ਰੇਟ ਹੈ ਉਹ ਹੈਗਾ ਜੀ ਹਜ਼ਾਰ ਰੁਪਏ ਲੀਟਰ। ਮੰਨ ਲਓ ਵੀ ਇਹ ਤਿੰਨ ਸੌ ਤੀਹ ਕੁ ਰੁਪਏ ਕਿੱਲੇ ਦੀ ਆਪਾਂ ਨੂੰ ਖਰਚਾ ਪੈਂਦਾ, ਪਰ ਜਿਹੜੇ ਇਹਦੇ ਰਿਜ਼ਲਟ ਨੇ ਉਹ ਬਹੁਤ ਜ਼ਿਆਦਾ ਸ਼ਾਨਦਾਰ ਨੇ। ਇਹ ਫਰੈਸ਼ ਡੇਟ ਦਾ ਹੀ ਤੁਸੀਂ ਇਸਤੇਮਾਲ ਕਰੋ। ਵੈਸੇ ਤਾਂ ਕਈ ਦੁਕਾਨਦਾਰ ਕੀ ਕਰਦੇ ਆ, ਪੁਰਾਣੀ ਡੇਟ ਦਾ ਪਿਆ ਹੁੰਦਾ ਜਾਂ ਪਿਛਲੇ ਸਾਲ ਦਾ ਪਿਆ ਹੁੰਦਾ, ਉਹਨੂੰ ਸੌ ਡੇਢ ਸੌ ਰੁਪਇਆ ਸਸਤਾ ਕਰਕੇ ਦੇ ਦਿੰਦੇ ਆ, ਪਰ ਜਿਹੜਾ ਆਪਾਂ ਪੁਰਾਣੀ ਡੇਟ ਦਾ ਇਸਤੇਮਾਲ ਕਰਦੇ ਹਾਂ ਉਹਦੇ ਰਿਜ਼ਲਟ ਇੰਨੇ ਜ਼ਿਆਦਾ ਸ਼ਾਨਦਾਰ ਆਉਂਦੇ ਨਹੀਂ ਹੈਗੇ ਜੋ ਕਿ ਫਰੈਸ਼ ਮੈਨੂਫੈਕਚਰਿੰਗ ਵਾਲੀ ਡੇਟ ਦੇ ਰਿਜ਼ਲਟ ਨੇ। ਤਾਂ ਅਸੀਂ ਰੈਕਮੈਂਡ ਕਰਾਂਗੇ ਕਿ ਤੁਸੀਂ ਫਰੈਸ਼ ਡੇਟ ਦਾ ਹੀ ਲਓ, ਜਿੱਥੋਂ ਮਰਜ਼ੀ ਲਓ, ਅਸੀਂ ਨਹੀਂ ਕਹਿੰਦੇ ਸਾਡੇ ਤੋਂ ਹੀ ਲਓ, ਪਰ ਜੇ ਤੁਸੀਂ ਸਾਡੇ ਤੋਂ ਮੰਗਵਾਉਣਾ ਚਾਹੁੰਦੇ ਹੋ ਤਾਂ ਹਜ਼ਾਰ ਰੁਪਏ ਲੀਟਰ ਦਾ ਇਹਦਾ ਰੇਟ ਹੈ ਜੀ। ਤਿੰਨ ਕਿੱਲਿਆਂ ਦੇ ਵਿੱਚ ਆਪਾਂ ਇਹਦਾ ਇਸਤੇਮਾਲ ਕਰ ਸਕਦੇ ਹਾਂ। ਜੇ ਆਪਣਾ ਖੇਤ ਬੀ ਐਲ ਬੀ ਨਾਲ ਪੂਰੀ ਤਰ੍ਹਾਂ ਭਰ ਚੁੱਕਿਆ ਤਾਂ ਇਹਦੀ ਇੱਕ ਸਪਰੇਅ ਕਰ ਦਿਓ, ਤੁਹਾਨੂੰ ਦੂਜੇ ਤੋਂ ਤੀਜੇ ਦਿਨ ਹੀ ਤੁਹਾਡੀ ਜੀਰੀ ਜਾਂ ਝੋਨਾ ਹਰਾ ਹੁੰਦਾ ਦਿਖ ਜੂਗਾ ਅਤੇ ਜਿਹੜੀ ਬੀ ਐਲ ਬੀ ਆ ਉਹ 'ਚ ਮੋੜ ਪੈਂਦਾ ਦਿਖ ਜੂਗਾ। ਅਤੇ ਜਿਹੜੇ ਇਹਦੇ ਰਿਜ਼ਲਟ ਨੇ ਉਹ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਨੇ। ਬਕਾਇਦਾ ਤੁਸੀਂ ਕਾਸੂ ਵੀ ਓਰੀਜਨਲ ਧਨੁਕਾ ਕੰਪਨੀ ਦੀ ਇਸਤੇਮਾਲ ਕਰ ਰਹੇ ਹੋ, ਲੋਕਲ ਕੰਪਨੀ ਦੀ ਨਹੀਂ ਯੂਜ਼ ਕਰ ਰਹੇ।
ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਤੁਹਾਡਾ ਕੋਈ ਸਵਾਲ ਹੋਇਆ ਤਾਂ ਕਮੈਂਟ ਬਾਕਸ 'ਚ ਤੁਸੀਂ ਸਾਨੂੰ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਤੁਹਾਨੂੰ ਹੋਰ ਇਹੋ ਜਿਹੀ ਇਨਫੋਰਮੇਟਿਵ ਵੀਡੀਓ 'ਚ ਛੇਤੀ। ਧੰਨਵਾਦ।